ਬਾਈ ਜੀ, ਆਹ ਵੱਟੇ ਦੇਖ ਰਹੇ ਹੋ ਜਿਹੜੇ ਤੁਸੀਂ, ਇਹ ਸਰਕਾਰੀ ਵੱਟੇ ਨੇਗੇ। ਗੋਬਿੰਦਗੜ੍ਹ ਮੰਡੀ ਤਰਵੈਣੀ ਕੰਡੇ ਦੇ ਉੱਤੇ ਨੇ ਇਹ। ਤੇ 1 ਕੁਇੰਟਲ ਵਜਨ ਦਾ ਫਰਕ ਆ ਬਾਈ ਕੰਡੇ ਦਾ। ਤੇ ਟਰਾਂਸਪੋਰਟ ਐਸੋਸੀਏਸ਼ਨ ਵੱਲੋਂ ਇਹ ਕੰਡੇ ਦੀ ਚੈਕਿੰਗ ਹੋਈ ਜਦੋਂ, ਕੰਡੇ ਤੇ ਫਰਕ ਆਇਆ ਬਾਈ 1 ਕੁਇੰਟਲ ਦਾ, ਤੇ ਕੰਡਾ ਸੀਜ਼ ਕਰਾ ਦਿੱਤਾ ਗਿਆ MLA ਦੇ ਸਾਥ ਦੇ ਨਾਲ, ਠੀਕ ਆ। ਤੇ ਉਹ ਤੋਂ ਬਾਅਦ ਬਾਈ ਜਿੰਨੇ ਮੰਡੀ ਦੇ ਕੰਡੇ ਨੇਗੇ ਸਾਰੇ ਗੋਬਿੰਦਗੜ੍ਹ ਮੰਡੀ ਦੇ, ਲੁੱਟ ਖਸੁੱਟ ਹੁੰਦੀ ਸੀ ਜਿਨ੍ਹਾਂ ਤੇ, ਜਾਣੀ ਕਿ ਵਜਨ ਦੀ, ਉਹ ਸਾਰੇ ਕੰਡੇ ਹੀ ਸੀਜ਼ ਕੀਤੇ ਗਏ ਨੇ। ਵਿੱਚ ਫੈਕਟਰੀਆਂ ਦੇ ਨੇਗੇ, ਠੀਕ ਆ। ਹੈਡਰਾ ਲਿਆ ਕੇ ਬਾਈ ਕੰਡੇ ਤੇ ਵੱਟੇ ਲਾਹ ਕੇ ਸਰਕਾਰੀ ਵੱਟਿਆਂ ਦੇ ਨਾਲ, ਠੀਕ ਆ। ਭੰਗੂ ਕੰਡਾ ਬਾਈ, ਅੱਗੇ ਭੰਗੂ ਕੰਡਾ ਵੀ ਸੀਜ਼ ਕੀਤਾ ਗਿਆ, ਇਹ ਤੇ ਵੀ ਵਜਨ ਦਾ ਫਰਕ ਆਇਆ ਬਾਈ।
ਕੰਡਾ ਅੰਬੇ
ਜਿੰਨੇ ਜਿੰਨੇ ਮਤਲਬ ਕੰਡਿਆਂ ਦੇ ਫਰਕ ਸੀਗਾ ਵਜਨ ਦਾ, ਸਾਰੇ ਕੰਡੇ ਸੀਜ਼ ਕੀਤੇ ਗਏ ਨੇਗੇ।
ਕੰਡਾ ਵੀ ਸੀਲ ਕੀਤਾ ਗਿਆ।
ਸਕ੍ਰੈਪ ਵਾਲੀਆਂ ਫੈਕਟਰੀਆਂ ਦੇ ਵਿੱਚ ਜਿੰਨੇ ਕੰਡੇ ਸੀਗੇ, ਸਾਰੇ ਉਹ ਸੀਜ਼ ਕੀਤੇ ਗਏ ਨੇ ਬਾਈ। ਫਰਕ ਆਇਆ ਜਿਹੜੇ ਜਿਹੜੇ ਕੰਡਿਆਂ ਤੇ। ਆਹ ਸਕ੍ਰੈਪ ਵਾਲੀ ਫੈਕਟਰੀ ਦੇ ਅੰਦਰਲਾ ਕੰਡਾ ਬਾਈ। ਧੰਨਵਾਦ ਕਰਦੇ ਹਾਂ ਅਸੀਂ, ਠੀਕ ਆ, ਜਿਨ੍ਹਾਂ ਭਰਾਵਾਂ ਨੇ ਡਰਾਈਵਰਾਂ ਵਾਸਤੇ, ਗੱਡੀਆਂ ਵਾਲਿਆਂ ਵਾਸਤੇ ਇੰਨਾ ਸੋਚਿਆ।